ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਰਜਿਸਟਰਡ 295 ਦੇ ਵੱਲੋਂ ਮਾਨਵ ਸੇਵਾ ਪਰਮੋ ਧਰਮ ਦੇ ਤਹਿਤ ਜੋ ਖਨੌਰੀ ਬਾਰਡਰ ਦੇ ਉੱਪਰ ਕਿਸਾਨ ਯੂਨੀਅਨਾਂ ਵੱਲੋਂ, ਕਿਸਾਨ ਯੂਨੀਅਨਾਂ ਦੇ ਮੁਖੀ ਮਾਨਯੋਗ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵੱਲੋਂ ਮਰਨ ਵਰਤ ਰੱਖਿਆ ਗਿਆ ਹੈ, ਉਸ ਜਗ੍ਹਾ ਦੇ ਉੱਪਰ ਸਿਹਤ ਸੇਵਾਵਾਂ ਦੇਣ ਦੇ ਲਈ ਸਟੇਟ ਦੀ ਕਮੇਟੀ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੀ ਵੱਖ-ਵੱਖ ਬਲਾਕਾਂ ਦੀ ਡਿਊਟੀ ਲਗਾਈ ਗਈ ਹੈ। ਉਸੇ ਡਿਊਟੀ ਤਹਿਤ ਜ਼ਿਲ੍ਹਾ ਮੋਗਾ ਦੇ ਬਲਾਕ ਬਾਘਾ ਪੁਰਾਣਾ ਦੀ ਡਿਊਟੀ ਲੱਗੀ ਹੈ 27 ਦਸੰਬਰ 2024। ਸੋ ਅੱਜ ਸਵੇਰ ਤੋਂ ਜਿਹੜੀ ਬਲਾਕ ਬਾਘਾ ਪੁਰਾਣਾ ਟੀਮ ਹੈ ਜਿਹੜੀ, ਉਹ ਸੇਵਾ ਨਿਭਾ ਰਹੀ ਹੈ। ਸੋ ਹੁਣ ਆਪਾਂ ਉਹਨਾਂ ਦੇ ਜਿਹੜੇ ਜਥੇਬੰਦੀ ਦੇ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਆ ਡਾਕਟਰ ਸੁਖਚੈਨ ਸਿੰਘ ਜੀ ਅਤੇ ਬਲਾਕ ਬਾਘਾ ਪੁਰਾਣਾ ਦੇ ਪ੍ਰਧਾਨ ਡਾਕਟਰ ਗੁਰਦੀਪ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਬਹੁਤ ਘੱਟ ਸ਼ਬਦਾਂ ਦੇ ਵਿੱਚ ਉਹ ਆਪਣੇ ਜਿਹੜੇ ਆ ਸ਼ਬਦ ਸਾਂਝੇ ਕਰਨਗੇ। ਡਾਕਟਰ ਸੁਖਚੈਨ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਮੋਗਾ, ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਪੰਜਾਬ ਰਜਿਸਟਰਡ 295। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਕਿਸਾਨਾਂ ਦਾ ਜੋ ਜਥੇਬੰਦੀ ਕਿਸਾਨ ਮਜ਼ਦੂਰ ਏਕਤਾ ਦਾ ਜੋ ਧਰਨਾ ਚੱਲ ਰਿਹਾ ਲੜੀਵਾਰ ਆਪਣਾ ਖਨੌਰੀ ਬਾਰਡਰ ਤੇ, ਉਸ ਦੇ ਵਿੱਚ ਸਾਡੀ ਸਟੇਟ ਕਮੇਟੀ ਵੱਲੋਂ ਜੋ ਵੀ ਫੈਸਲਾ ਲਿਆ ਗਿਆ ਕਿ ਜਦ ਤੱਕ ਇਹ ਧਰਨਾ ਚੱਲੂਗਾ, ਕਿਸਾਨ ਮਜ਼ਦੂਰ ਨੂੰ ਇਨਸਾਫ ਨਹੀਂ ਮਿਲੂਗਾ, ਓਨਾ ਚਿਰ ਅਸੀਂ ਜੋ ਆਪਦੀ ਜਥੇਬੰਦੀ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਪੰਜਾਬ ਰਜਿਸਟਰਡ 295 ਦੇ ਤਹਿਤ ਸਾਡੇ ਜੋ ਸਟੇਟ ਦੇ ਪ੍ਰਧਾਨ ਨੇ ਡਾਕਟਰ ਜਸਵਿੰਦਰ ਸਿੰਘ ਜੀ ਕਾਲਖ, ਉਹਨਾਂ ਦੀਆਂ ਹਦਾਇਤਾਂ ਅਨੁਸਾਰ ਵਾਰੀ ਵੱਖ-ਵੱਖ ਜ਼ਿਲ੍ਹੇ, ਵੱਖ-ਵੱਖ ਬਲਾਕ ਇੱਥੇ ਆਪਣੀਆਂ ਸੇਵਾਵਾਂ ਦਿੰਦੇ ਰਹਿਣਗੇ। ਖਨੌਰੀ ਬਾਰਡਰ ਜਿੰਨਾ ਚਿਰ ਇਹ ਧਰਨਾ ਚੱਲੂਗਾ, ਓਨਾ ਚਿਰ ਅਸੀਂ ਕਿਸਾਨ ਯੂਨੀਅਨ ਦੇ ਨਾਲ ਹੈ, ਜਿੰਨਾ ਚਿਰ ਸਾਨੂੰ ਜਿੱਤ ਪ੍ਰਾਪਤ ਨਹੀਂ ਹੁੰਦੀ। ਬਹੁਤ ਬਹੁਤ ਧੰਨਵਾਦ। ਡਾਕਟਰ ਸਰਦਾਰ ਪਰਮਜੀਤ ਸਿੰਘ ਸੰਘਾ, ਪੱਤਰਕਾਰ, ਸਮਾਜ ਸੇਵਕ।
ਡਾਕਟਰ ਗੁਰਦੀਪ ਸਿੰਘ ਜੀ ਸਾਡੇ ਨਾਲ ਨੇ, ਇਹਨਾਂ ਤੋਂ ਵੀ ਆਪਾਂ ਜਾਣਦੇ ਹਾਂ ਕਿ ਇਹ ਬਲਾਕ ਵੱਲੋਂ ਕਾਫੀ ਸੁੱਖ ਨਾਲ ਬਹੁਤ ਵਧੀਆ ਸੋ ਲੋਕ ਸੇਵਾ ਦੇ ਕੰਮ ਕਰ ਰਹੇ ਆ। ਜਦੋਂ ਦੇ ਪ੍ਰਧਾਨ ਬਣੇ ਆ, ਦੋ ਦੋ ਤਿੰਨ ਕੈਂਪ, ਬਲੱਡ ਦੇ ਕੈਂਪ ਅਰੇਂਜ ਹੋ ਚੁੱਕੇ ਹਨ ਔਰ ਨਾਲ ਨਾਲ ਲੋਕ ਸੇਵਾ ਦੇ ਵਿੱਚ ਕਰਨ ਲਈ ਤਤਪਰ ਰਹਿੰਦੇ ਹਨ। ਅੱਜ ਵੀ ਪੁੱਜੇ ਆ, ਤਾਂ ਸਵਾਗਤ ਹੈ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਜੀ ਡਾਕਟਰ ਗੁਰਦੀਪ ਸਿੰਘ, ਬਲਾਕ ਪ੍ਰਧਾਨ ਬਾਘਾ ਪੁਰਾਣਾ, ਰਜਿਸਟਰਡ 295, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, block Bagha ਪੁਰਾਣਾ ਵੱਲੋਂ ਜੋ ਜ਼ਿਲ੍ਹਾ ਕਮੇਟੀ ਵੱਲੋਂ, ਸੂਬਾ ਕਮੇਟੀ ਵੱਲੋਂ ਸਾਡੀ ਡਿਊਟੀ ਲਾਈ ਸੀ, ਜਿਵੇਂ ਜਿਵੇਂ ਲੱਗੀਆਂ ਡਿਊਟੀਆਂ ਉਸ ਹਿਸਾਬ ਨਾਲ ਅਸੀਂ ਮੈਂਬਰ ਆਏ ਹਾਂ। ਸਾਡੇ ਅੱਜ ਹੱਡੀਆਂ ਵਾਲੇ ਡਾਕਟਰ ਵੀ ਆਏ ਹੈਗੇ ਅਤੇ ਦੰਦਾਂ ਵਾਲੇ ਡਾਕਟਰ ਵੀ ਇੱਥੇ ਆਏ ਆ, ਮੈਡੀਸਨ ਵਾਲੇ ਵੀ ਆਏ ਆ। 6 ਜਣਿਆਂ ਦੀ ਡਾਕਟਰ ਦੀ ਟੀਮ ਅਸੀਂ ਲੈ ਕੇ ਪਹੁੰਚੇ ਹਾਂ ਅਤੇ ਅੱਗੇ ਵੀ ਸਾਡੀ ਟੀਮ ਪਹੁੰਚਦੀ ਰਹੂਗੀ।
ਹਾਂ, ਬਲਾਕ ਨਿਹਾਲ ਸਿੰਘ ਵਾਲਾ ਵੀ ਪਹਿਲਾਂ ਸਾਡੇ ਤੋਂ ਪਹਿਲਾਂ ਡਿਊਟੀ ਲਾ ਕੇ ਗਏ ਆ ਤੇ ਜਿਵੇਂ ਵੀ ਅੱਗੇ ਸਾਡਾ ਇਹ ਧਰਨਾ ਸਟੇਟ ਕਮੇਟੀ ਵੱਲੋਂ ਆਰਡਰ ਆਉਂਦੇ ਆ, ਉੱਦਾਂ ਹੀ ਅਸੀਂ ਕਿਸਾਨ ਯੂਨੀਅਨ ਦਾ ਸਾਥ ਦਿੰਦੇ ਰਵਾਂਗੇ, ਧਰਨੇ ਦੇ ਵਿੱਚ ਸ਼ਾਮਲ ਹੁੰਦੇ ਰਵਾਂਗੇ।
ਸੋ ਸਾਥੀਓ, ਇਹ ਸਨ ਡਾਕਟਰ ਗੁਰਦੀਪ ਸਿੰਘ ਜੀ, ਜਿਹੜੇ ਕਿ ਬਲਾਕ ਪ੍ਰਧਾਨ ਹਨ ਔਰ ਇਸ ਟਾਈਮ ਅਸੀਂ ਜੋ ਜ਼ਿਲ੍ਹਾ ਬਠਿੰਡਾ ਵੱਲੋਂ ਲੰਗਰ ਕਮੇਟੀ ਜੋ ਲੰਗਰ ਲਗਾਇਆ ਗਿਆ ਹੈ, ਉਸ ਹਾਲ ਦੇ ਵਿੱਚ ਆ ਤੇ ਇਧਰੋਂ ਜਿਹੜੇ ਸਾਡੇ ਜ਼ਿਲ੍ਹਾ delegate member doctor Kulwinder Singh ji, doctor Buta Singh ji cashier block Bagha Purana, doctor Jaspreet Singh ji Sodhi ਸਹਿ ਕੈਸ਼ੀਅਰ ਤੇ ਦਾਸ ਪਰਮੀਤ ਸਿੰਘ ਸੰਘਾ ਹਾਜ਼ਰ ਹਨ। ਤੋ ਅੱਜ ਸਵੇਰ ਤੋਂ ਲੈ ਕੇ ਲਗਾਤਾਰ ਮੈਡੀਸਨ ਦਿੱਤੀ ਜਾ ਰਹੀ ਹੈ। ਸੋ ਮੈਂ ਸਾਰੀ ਹੀ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਦੇ ਹੁਕਮ ਦੇ ਬਦੌਲਤ ਅੱਜ ਸਾਨੂੰ ਇਹੋ ਜਿਹੀਆਂ ਖਾਸਮ ਖਾਸ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਤਾਂ ਪੂਰੀ ਕਮੇਟੀ ਨੇ ਡਾਕਟਰ ਸਾਹਿਬਾਨ ਦੀ ਟੀਮ ਦੀ ਪੂਰੀ ਸਪੋਰਟ ਕੀਤੀ ਹੈ। ਸਮੇਂ-ਸਮੇਂ ਤੇ ਚਾਹ ਪਾਣੀ ਦਾ ਲੰਗਰ ਹਾਜ਼ਰ ਹੈ ਤੇ ਸਾਥ ਸਾਥ ਨਾਲ ਜਿਹੜਾ ਜੋਸ਼ ਹੈ ਉਹ ਵੱਧਦਾ ਜਾਂਦਾ ਹੈ। 30 ਦਸੰਬਰ ਨੂੰ ਜਿਹੜਾ ਬੰਦ ਹੈ, ਉਸ ਦੇ ਵਿੱਚ ਪੂਰੇ ਜ਼ੋਰ ਦੇ ਨਾਲ ਅਸੀਂ ਸਹਿਮਤੀ ਦੇ ਨਾਲ ਡਾਕਟਰਾਂ ਦੇ ਨਾਲ ਰਵਾਂਗੇ। ਕੱਲ੍ਹ ਨੂੰ ਸਾਨੂੰ ਕਿਸੇ ਵੀ ਜਗ੍ਹਾ ਤੇ ਡਿਊਟੀ ਮਿਲਦੀ ਹੈ ਤਾਂ ਪੂਰੀ ਦੀ ਪੂਰੀ ਜਥੇਬੰਦੀ ਵੱਧ ਚੜ੍ਹ ਕੇ ਹਿੱਸਾ ਲਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।